ਗੁਰੂ ਪਿਆਰਿਓ, ਸਭ ਤੋਂ ਪਹਿਲੇ ਇਹ ਵੀਡੀਓ ਦੇਖੋ ਤੇ ਬਾਕੀ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ।
ਦਾਲਾਂ ਤੱਕ ਖੜਾਤੀ ਤੈਨੂੰ, ਜਿਹੜੇ ਤੂੰ ਆ ਮੇਰੇ ਗੱਲ, ਤੇਰੀ ਸੋਚ ਇੱਥੇ ਕਿਤੇ ਖੜਾਤੀ, ਤੇਰੀ ਸੋਚ ਅੱਗੇ ਵਧਾਈ ਨਹੀਂ ਲੀਡਰਾਂ ਨੇ। ਸੁਣ ਮੇਰੀ ਗੱਲ, ਤੇਰੇ ਜਵਾਬ ਦਿੰਦਾ। ਤੇਰੀ ਸੋਚ ਆਟੇ ਦਾਲ ਤੱਕ ਖੜੀ, ਤੈਨੇ ਕਿਤੇ ਸੋਚਿਆ ਨਹੀਂ ਵੀ ਮੇਰਾ ਪੁੱਤ ਪੜ੍ਹ ਕੇ ਅਫਸਰ ਲੱਗ ਜੇ, ਮੇਰਾ ਪੁੱਤ ਪੜ੍ਹ ਕੇ ਲੀਡਰ ਲੱਗ ਜੇ। ਹੁਣ ਬਾਹਰਲੇ ਦੇਸ਼ਾਂ 'ਚ ਕੀ ਹੈ, ਧਿਆਨ ਨਾਲ ਗੱਲ ਸੁਣ। ਬਾਹਰਲੇ ਦੇਸ਼ਾਂ ਦੇ ਵਿੱਚ ਇੰਨਾ ਕੁਝ ਨਹੀਂ ਹੈਗਾ, ਉਹ ਅਮੀਰ ਕਿਉਂ ਨੇਗੇ? ਉੱਥੇ ਆ ਫ੍ਰੀ ਨਹੀਂ ਹੈਗਾ ਸਾਰਾ ਕੁਝ। ਜਿਹੜੀ ਤੁਹਾਡੀ ਫ੍ਰੀ ਵਾਲੀ ਸੋਚ ਆ, ਇੱਥੇ ਤਾਂ ਇਹਦਾ ਭਿਖਾਰੀ ਬਣਾਤਾ, ਠੂਠਾ ਬਣਾਤਾ। ਉਧਰ ਐ ਲੋਕ ਮੰਗਦੇ ਨਹੀਂ ਆਏ ਹੱਥ ਜੋੜ ਕੇ ਲੀਡਰਾਂ ਤੋਂ ਵੀ ਸਾਨੂੰ ਕਣਕ ਦੇ ਦਿਓ, ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬਿਜਲੀ ਫ੍ਰੀ ਦੇ ਦਿਓ। ਉੱਥੇ ਆ ਲੋਕ ਮੰਗਦੇ ਨਹੀਂ ਫ੍ਰੀ ਵਾਲਾ ਕੁਝ। ਤੁਹਾਡੀ ਸੋਚ ਫ੍ਰੀ ਤੱਕ ਹੀ ਖੜਾਤੀ ਲੀਡਰਾਂ ਨੇ। ਲੀਡਰ ਕਹਿੰਦੇ ਨੇ ਵੀ ਤੁਹਾਡੀ ਸੋਚ ਇਹ ਹੋਵੇ ਵੀ ਸਾਥੋਂ ਐ ਮੰਗੀ ਜਾਣ, ਆਟਾ ਦਾਲ ਮੰਗੀ ਜਾਣ, ਤੋਂ ਕਾਰਡ ਮੰਗੀ ਜਾਣ, ਬਸ ਐ ਠੂਠਾ ਬਣਾਤਾ ਹੱਥ ਦੇ। ਸੁਣ ਮੇਰੀ ਗੱਲ, ਮੇਰੀ ਗੱਲ ਸੁਣ।
ਹਾਂਜੀ, ਦੇਖ ਲਈ ਵੀਡੀਓ ਗੁਰੂ ਪਿਆਰਿਓ। ਵੇਖੋ, ਇਹ ਉਹ ਭਾਨਾ ਸਿੱਧੂ ਆ ਜਿਹਨੂੰ ਅੱਜ ਤੋਂ 3-4 ਮਹੀਨੇ ਪਹਿਲੇ ਬੜੇ ਧਰਨੇ ਲਾ ਕੇ ਜੱਦੋ ਜਹਿਦ ਨਾਲ ਬਾਹਰ ਕਢਾਇਆ ਸੀ ਲੋਕਾਂ ਨੇ। ਤੇ ਇਸ ਬੰਦੇ ਦੀ ਸ਼ਬਦਾਵਲੀ ਵੇਖ ਲਓ, ਕਿੱਦਾਂ ਇੱਕ ਗਰੀਬ ਮਜ਼ਦੂਰ ਔਰਤ ਨਾਲ ਤੂੰ ਤੜਕ ਦੀ ਭਾਸ਼ਾ ਵਰਤ ਰਿਹਾ। ਮੈਂ ਤਾਂ ਕਹਿੰਦਾ ਵੀ ਅਕਲ ਦਾ ਘਾਟਾ ਇਸ ਬੰਦੇ ਨੂੰ, ਅਕਲ ਇਹਨੂੰ ਕੋਡੀ ਦੀ ਅਕਲ ਨਹੀਂ ਹੈਗੀ ਇਹਨੂੰ ਬੰਦੇ ਨੂੰ। ਐਡਾ ਬੇਸ਼ਰਮ ਬੰਦਾ, ਮੈਂ ਕਹਿੰਦਾ ਵੀ ਉਹ ਤੇਰੀ ਮਾਂ ਦੀ ਉਮਰ ਦੀ ਆ ਤੇ ਤੂੰ ਉਹਦੇ ਨਾਲ ਕਿੱਦਾਂ ਤੂੰ ਤੂੰ ਕਰਕੇ ਗੱਲ ਕਰ ਰਿਹਾ। ਸਮਝਾਉਣ ਦਾ ਤਰੀਕਾ ਹੋਰ ਵੀ ਬੜਾ ਵਧੀਆ ਕਿ ਮਾਤਾ ਜੀ, ਤੁਸੀਂ ਗਲਤ ਲੀਡਰਾਂ ਦੇ ਹੱਥੇ ਚੜ੍ਹੇ ਏ, ਤੁਸੀਂ ਆਪਣੇ ਬੱਚਿਆਂ ਨੂੰ ਬਚਾਓ, ਤੁਹਾਡੇ ਬੱਚੇ ਨਸ਼ੇ ਕਰ ਰਹੇ ਆ। ਪਰ ਕਿਵੇਂ ਉਹਨੂੰ ਮਾਤਾ ਨੂੰ ਟੁੱਟ ਟੁੱਟ ਕੇ ਪੈ ਰਿਹਾ ਤੇ ਬਾਰ-ਬਾਰ ਇੱਕ ਗੱਲ ਗੁਰੂ ਪਿਆਰਿਓ ਇਹ ਕਰ ਰਿਹਾ ਆਪਣੇ ਇਹਦੇ ਵੀ ਫ੍ਰੀ ਚੀਜ਼ਾਂ 'ਚ ਤੁਹਾਨੂੰ ਅੱਤ ਪੈ ਗਈ, ਫ੍ਰੀ ਚੀਜ਼ਾਂ 'ਚ ਤੁਹਾਨੂੰ ਅੱਤ ਪੈ ਗਈ। ਮੈਂ ਕਹਿੰਦਾ ਵੀ ਤੁਹਾਨੂੰ ਅੱਤ ਨਹੀਂ ਪਈ, ਮੰਗ ਖਾਣਿਓ ਫ੍ਰੀ ਦੀ ਚੀਜ਼ਾਂ ਦੀ। ਵੀ ਤੂੰ ਮਾਮਾ ਲੱਗਦਾ ਸਰਕਾਰ ਦਾ ਕਿ ਤੇਰਾ ਪਿਓ ਦਿੰਦਾ ਆਟਾ ਇਹਨਾਂ ਨੂੰ ਫ੍ਰੀ ਦਾ? ਤੁਹਾਨੂੰ ਗਰੀਬਾਂ ਦਾ ਫ੍ਰੀ ਦਾ ਆਟਾ ਚੁੱਭਦਾ। ਜਦੋਂ ਤੁਸੀਂ ਮੂੰਹ ਪਾੜ ਕੇ MSP ਮੰਗਦੇ, ਜਦੋਂ ਤੁਸੀਂ ਮੂੰਹ ਪਾੜ ਕੇ ਆਪਣਾ ਕਰਜ਼ਾ ਮਾਫ ਕਰਿੰਦੇ, ਬੜੇ ਵੱਡੇ ਮੰਗ ਖਾਣੇ ਤੁਸੀਂ ਲੋਕ ਜੇ। ਜਾ ਕੇ ਟੋਲ ਪਲਾਜ਼ੇ ਦੇ ਆਪਣੇ ਕਾਰਡ ਬਣਾਏ ਆ, ਤੁਸੀਂ ਤਾਂ ਇੱਕ ਟੋਲ ਨਹੀਂ ਦੇਖਦੇ 400-500 ਦਾ। ਗਰੀਬ ਜੇ ਕਿਸੇ ਕੋਲ 100 ਰੁਪਈਆ ਵੀ ਲੈਂਦਾ ਨਾ, ਉਹਦਾ 150-200 ਕਰਕੇ ਮੋੜਦਾ ਵਿਆਜ ਦਾ। ਤੁਸੀਂ ਤਾਂ ਸਰਕਾਰ ਦਾ ਲੱਖਾਂ ਰੁਪਈਆ ਲੈ ਕੇ ਤੇ ਕਹਿੰਦੇ ਅਸੀਂ ਫਾਹ ਲੈਣ ਲੱਗੇ, ਮਰ ਗਏ, ਕਰਜ਼ੇ ਦੇ ਹੀ ਨੇ, ਡੁੱਬ ਗਏ, ਮਰ ਗਏ, ਅਸੀਂ ਪੈਸੇ ਨਹੀਂ ਕੋਈ ਦੇਣਾ। ਏਡੇ ਬੇਸ਼ਰਮ ਲੋਕ। ਫਿਰ ਜਿਹੜੇ ਲੋਕ ਮੈਂ ਕਹਿੰਦਾ ਆ ਸਭ ਤੋਂ ਖਤਰਨਾਕ ਲੋਕ ਆਏ, ਪਾਣੀ ਇਹਨਾਂ ਨੇ ਖਤਮ ਕਰਤਾ। ਮੱਝਾਂ ਨਵ੍ਹਾਉਣ ਦੇ ਚੱਕਰ 'ਚ, ਗੋਹਾ ਰੋੜਨ ਦੇ ਚੱਕਰ 'ਚ, ਝੋਨਾ ਲਾਉਣ ਦੇ ਚੱਕਰ 'ਚ ਇਹ ਪਾਣੀ ਦਾ ਖਾਤਮਾ ਕਰਨ ਤੁਲੇ ਹੋਏ ਆ। ਫਿਰ ਜਿਹੜੇ ਫਸਲਾਂ ਆ, ਉਹਨਾਂ ਨੂੰ ਕੀਟਨਾਸ਼ਕ ਜ਼ਹਿਰੀਲੇ ਪਾ ਪਾ ਕੇ, ਜ਼ਹਿਰੀਲੀਆਂ ਸਪਰੇਵਾਂ ਕਰ ਕਰਕੇ ਜ਼ਮੀਨ ਦੀ ਉਪਜਾਊ ਸ਼ਕਤੀ ਖਤਮ ਕਰੀ ਜਾ ਰਹੇ ਆ। ਫਿਰ ਇਹ ਕਿਰਤਗਣ ਲੋਕ ਵੇਖੋ ਕਿੱਥੋਂ ਤੱਕ ਗਿਰੇ ਹੋਏ ਲੋਕ ਆ, ਇਹ ਨਾੜ ਨੂੰ ਅੱਗ ਲਾ ਦਿੰਦੇ ਆ, ਉਹ 'ਚ ਲੱਖਾਂ ਪ੍ਰਕਾਰ ਦੇ ਜਾਨਵਰ, ਪਸ਼ੂ, ਪੰਛੀ ਮਰ ਜਾਂਦੇ ਵਿਚਾਰੇ, ਇੱਥੋਂ ਤੱਕ ਕਿ ਇਨਸਾਨ ਵੀ ਝੁਲਸ ਕੇ ਮਰ ਜਾਂਦੇ ਆ। ਪਰ ਇਹ ਬੇਸ਼ਰਮ ਲੋਕਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ। ਏਡੇ ਇਹ ਲਾਹਨਤੀ ਲੋਕ ਆ, ਏਡੀ ਗੰਦੀ ਮਾੜੀ ਸੋਚ ਦੇ ਮਾਲਕ ਆ ਇਹ ਲੋਕ।
ਤੇ ਗਰੀਬਾਂ ਨੂੰ, ਮਜ਼ਦੂਰਾਂ ਨੂੰ ਬੰਧੂਆ ਮਜ਼ਦੂਰ ਬਣਾ ਕੇ ਰੱਖਦੇ ਆ ਘਰਾਂ ਵਿੱਚ। ਆ ਕਈ ਵੀਡੀਓ ਤੁਸੀਂ ਵੇਖੀਆਂ ਹੋਣਗੀਆਂ। ਤੇ ਹਾਲੇ ਇਹਨੂੰ ਲਾਹਨਤੀ ਬੰਦੇ ਨੂੰ, ਭਾਨੇ ਸਿੱਧੂ ਨੂੰ ਆਟਾ ਜਿਹੜਾ ਆ ਉਹ ਗਰੀਬਾਂ ਦਾ ਚੁੱਭ ਰਿਹਾ। ਉਹ ਲਾਹਨਤੀਆ, ਦਾਲ ਵੀ ਨਹੀਂ ਮਿਲਦੀ, ਅਕਲ ਦੇ ਦੁਸ਼ਮਣਾ, ਸ਼ਰਮ ਕਰ ਲੈ ਕੋਈ। ਤੇਰਾ ਪਿਓ ਨਹੀਂ ਆਟਾ ਦੇ ਰਿਹਾ, ਸਰਕਾਰ ਦਾ ਖਾਂਦੇ ਆ। ਜੇ ਤੁਸੀਂ ਸਰਕਾਰ ਕੋਲ ਕਰਜ਼ੇ ਮਾਫ ਕਰਾ ਸਕਦੇ ਹੋ, ਤੁਸੀਂ ਸਰਕਾਰ ਕੋਲ MSP ਲੈ ਸਕਦੇ ਹੋ, ਜੇਕਰ ਤੁਸੀਂ ਕਹਿ ਸਕਦੇ ਵੀ ਸਾਨੂੰ ਭਾਜੀ ਸਾਡੀ ਫਸਲ ਤੇ ਗੜੇਮਾਰੀ ਹੋ ਗਈ ਆ, ਸਾਡੀ ਫਸਲ ਖਰਾਬ ਹੋ ਗਈ ਆ, ਉਹ ਕੁਦਰਤੀ ਆਫਤਾਂ ਨਾਲ ਹੋਈ ਤੇ ਸਾਨੂੰ ਪੈਸੇ ਦਿਓ, ਤੇ ਕੀ ਅਸੀਂ ਜੇਕਰ ਗਰੀਬ ਆਟਾ ਖਾ ਲਿਆ ਤਾਂ ਉਹ 'ਚ ਕੀ ਮਾੜਾ ਆ? ਪਰ ਅਸਲ 'ਚ ਇਹਨਾਂ ਨੂੰ ਗਰੀਬ ਦਾ ਆਟਾ ਨਹੀਂ ਚੁੱਭਦਾ, ਇਹਨਾਂ ਨੂੰ ਚੁੱਭਦੀ ਹੈ ਗਰੀਬ ਦੀ ਜਾਤ, ਕਿਉਂਕਿ ਇਹ ਗੰਦੀ ਨਾਲੀ ਦੇ ਕੀੜਿਆਂ ਦੇ ਦਿਮਾਗ ਵਿੱਚ ਆ ਜਾਤੀਵਾਦੀ ਗੰਦ ਭਰਿਆ, ਜਾਤ ਪਾਤ ਦਾ ਕੀੜਾ, ਧੌਣ ਵਿੱਚ ਜਾਤ ਦਾ ਕਿੱਲਾ, ਜਿਹੜਾ ਇਹਨਾਂ ਨੂੰ ਟਿਕ ਕੇ ਬਹਿਣ ਨਹੀਂ ਦਿੰਦਾ, ਉਹ ਅਸੀਂ ਹੁਣ ਕੱਢਾਂਗੇ। ਕਿਉਂਕਿ ਅਸੀਂ ਹੁਣ ਜਿੱਦਾਂ ਇਹ ਬੋਲਣਗੇ, ਉੱਦਾਂ ਅਸੀਂ ਮੂੰਹ ਜੋੜ ਬਰਾਬਰ ਬੋਲਾਂਗੇ। ਸਾਨੂੰ ਕਿਸੇ ਕੁੱਤੇ ਬਿੱਲਿਆਂ ਡਰ ਨਹੀਂ ਗਾ, ਅਸੀਂ ਵੀ ਤੁਹਾਡੇ ਭੇਤ ਖੋਲਾਂਗੇ। ਤੈਨੂੰ ਗਰੀਬਾਂ ਦਾ ਆਟਾ ਚੁੱਭਦਾ ਆ, ਤੈਨੂੰ ਆਪਣੇ ਵੱਲ ਨਹੀਂ ਹੁੰਦਾ ਨੁਕਸਾਨ ਜਿਹੜਾ ਕੁਦਰਤ ਦਾ, ਜਾਨਵਰਾਂ ਦਾ, ਇਨਸਾਨਾਂ ਦਾ ਕਰੀ ਜਾ ਰਿਹਾ, ਕਦੀ ਉੱਤੇ ਵੀ ਬੋਲ ਲਾ ਭਾਨਿਆ, ਉੱਥੇ ਵੀ ਕਦੀ ਬੋਲ ਪੈ। ਜਿੱਥੇ ਲੋਕਾਂ ਦਾ ਧੱਕਾ ਹੋ ਰਿਹਾ, ਜਿੱਥੇ ਕੁਦਰਤ ਦਾ ਨੁਕਸਾਨ ਕੀਤਾ ਜਾ ਰਿਹਾ, ਪਾਣੀ ਦਾ, ਜ਼ਮੀਨ ਦਾ, ਉੱਥੇ ਨਹੀਂ ਪਰ ਤੂੰ ਬੋਲਦਾ। ਉੱਥੇ ਬੋਲਣ ਲੱਗਿਆ ਇਹਨਾਂ ਦੇ ਲੋਕਾਂ ਦੇ ਜ਼ਬਾਨ ਨੂੰ ਲਕੂਆ ਮਾਰ ਜਾਂਦਾ। ਸ਼ਰਮ ਕਰ ਕੋਈ, ਉਹ ਤੇਰੀ ਮਾਂ ਦੇ ਬਰਾਬਰ ਔਰਤ ਆ, ਉਸ ਨੂੰ ਤੂੰ ਕਿੱਦਾਂ ਬੋਲਦਾ ਪਿਆ ਆ? ਬੇਸ਼ਰਮ ਬੰਦਿਆ, ਸ਼ਰਮ ਕਰ ਲਾ ਕੋਈ। ਗੁਰੂ ਪਿਆਰੇ, ਇਹਨਾਂ ਲੋਕਾਂ ਦਾ ਵੱਧ ਤੋਂ ਵੱਧ ਬਾਈਕਾਟ ਕਰੋ। ਇਹ ਬੇਸ਼ਰਮ ਲੋਕ ਆ, ਇਹ ਕੋਈ ਪੰਜਾਬ ਦਾ ਭਲਾ ਨਹੀਂ ਚਾਹੁੰਦੇ। ਇਹ ਸਿਰਫ ਤੋਂ ਸਿਰਫ ਪੰਜਾਬ ਤੇ ਕੁਰਸੀਆਂ ਤੇ ਕਾਬਜ ਹੋ ਕੇ ਤੇ ਪੰਜਾਬ ਦੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਆ, ਜਿੱਦਾਂ ਪਹਿਲਾਂ ਲੁੱਟਿਆ ਇਹਨਾਂ ਦੇ ਭੈਣ ਭਰਾਵਾਂ ਨੇ। ਸਾਡਾ ਤੇ SC, ST, OBC ਦਾ ਕਦੀ ਮੁੱਖ ਮੰਤਰੀ ਨਹੀਂ ਬਣਿਆ ਪੰਜਾਬ 'ਚ। ਤੂੰ ਕਿੱਦਾਂ ਕਹੀ ਜਾ ਰਿਹਾ ਵੀ ਗਲਤ ਆ ਸਾਡੇ ਲੋਕ? ਇਹਨਾਂ ਦੇ ਵਿਚਾਰਿਆਂ ਨੇ ਰਾਜ ਹੀ ਨਹੀਂ ਹੱਥ 'ਚ ਆਇਆ ਜਦੋਂ ਦਾ ਆਜ਼ਾਦ ਹੋਇਆ ਦੇਸ਼। ਅਸੀਂ ਤਾਂ ਰਾਜ ਹੀ ਨਹੀਂ ਕੀਤਾ ਹਾਲੇ। ਰਾਜ ਤਾਂ ਤੁਸੀਂ ਲੋਕ ਕਰ ਰਹੇ, ਲੁੱਟ ਲੁੱਟ ਕੇ ਤੁਸੀਂ ਖਾ ਗਏ ਪੰਜਾਬ ਨੂੰ 75 ਸਾਲਾਂ 'ਚ। ਤੇ ਰਾਸ਼ਨ ਤੈਨੂੰ ਸਾਡਾ ਚੁੱਭਣ ਡਿਆ, ਲਾਹਨਤੀ ਬੰਦਿਆ। ਸ਼ਰਮ ਨਹੀਂ ਆਉਂਦੀ ਐਸੇ ਲੋਕਾਂ ਨੂੰ, ਬਦਤਮੀਜ਼ ਲੋਕਾਂ ਨੂੰ, ਜਿਹਨਾਂ ਨੂੰ ਪਤਾ ਹੀ ਨਹੀਂ ਕਿ ਭੈਣ ਭਰਾਵਾਂ ਨਾਲ, ਛੋਟੇ ਗਰੀਬ ਬੰਦੇ ਨਾਲ ਕਿੱਦਾਂ ਬੋਲਣਾ ਆ, ਮਜ਼ਦੂਰ ਨਾਲ ਕਿੱਦਾਂ ਪਿਆਰ ਨਾਲ ਬੋਲਣਾ ਆ। ਸੋ ਗੁਰੂ ਪਿਆਰੇ, ਇੰਨੇ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।